ਬੱਚਾ ਫੜੀ, ਮੱਝ ਨਾਲ ਪਤਾ ਹੁੰਦਾ ਉਹ ਬੱਚਾ ਫੜ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਝਬਾਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਿਲਕੁਲ ਜਿਹੜਾ ਦੋਸਤੋ ਝਬਾਲ ਤੋਂ ਤਰਨਤਾਰਨ ਜਾਂਦੇ ਸਮੇਂ ਬਿਲਕੁਲ ਝਬਾਲ ਆਇਸ਼ਰ ਪੰਪ ਤੋਂ ਤੁਸੀਂ ਰਾਈਟ ਸਾਈਡ ਜਿਹੜੀ ਟਰਨ ਲੈਣੀ ਆ। ਸੋ ਵੀਰ ਹੁਣਾਂ ਦੇ ਬਿਲਕੁਲ ਨਿਵਾਸ, ਬਿਲਕੁਲ ਘਰੇ ਤੁਸੀਂ ਜਿਹੜੀ ਆ ਪਹੁੰਚ ਕਰ ਸਕਦੇ ਹੋ। ਇਸ ਘਰੋਂ ਦੋਸਤੋ ਇੱਕ ਪਹਿਲਾਂ ਆਪਾਂ ਆਪਲੀ ਜਿਹੜੀ ਵੀਡੀਓ ਅਪਲੋਡ ਕੀਤੀ ਸੀਗੀ, ਅੱਜ ਸੈਕਿੰਡ ਵੀਡੀਓ ਆਪਣੀ ਆ ਇਸ ਘਰੋਂ। ਇਸ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਮੱਝ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਸਵਾਈ ਆ, ਤੇ ਇੱਕ ਕਾਰ ਹੈਗੀ ਆ, ਗੱਡੀ ਆ, ਬਿਲਕੁਲ ਵਿਕਾਊ ਆ, ਠੀਕ ਹੈ ਜੀ। ਉਹ ਵੀ ਬਿਲਕੁਲ ਪੂਰੀ ਜਿਹੜੀ ਹੈਗੀ ਦੋਸਤੋ ਵੇਰਵਾ, ਪੂਰੀ ਡਿਟੇਲ ਜਿਹੜੀ ਆ ਉਸ ਕਾਰ ਦੀ ਵੀ ਲੈ ਲਾਂਗੇ। ਸੋ ਦੋ ਚੀਜ਼ਾਂ ਅੱਜ ਵਿਕਾਊ ਆ ਦੋਸਤੋ ਇਸ ਘਰੋਂ, ਠੀਕ ਹੈ। ਨੰਬਰ ਵੀਰ ਦੇ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿੰਦੇ ਆ। ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ ਸਾਰੇ ਭੈਣ ਭਰਾਵਾਂ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ।
ਠੀਕ ਆ। ਅੱਛਾ ਵੀਰੇ, ਇੱਕ ਦੱਸੀਏ ਨਾਮ ਆਪਣਾ ਭੈਣ ਭਰਾਵਾਂ ਨੂੰ।
ਪ੍ਰੇਮ ਸਿੰਘ ਜੀ, ਦੁਬਈ ਵਾਲੇ।
ਪ੍ਰੇਮ, ਹਾਂ, ਪ੍ਰੇਮ ਬਾਈ ਦੁਬਈ ਵਾਲਾ।
ਹਾਂਜੀ
ਤੇ ਅੱਜ ਫਿਲਹਾਲ ਆਪਣੇ ਕੋਲ ਇੱਕ ਮੱਝ ਅਤੇ ਇੱਕ ਕਾਰ ਵਿਕਾਊ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਵਪਾਰ ਦਾ ਵੀ ਕੰਮ ਨਾਲ ਚੱਲਦਾ ਸੀ ਜਾਂ ਘਰ ਦੇ ਪਸ਼ੂ ਲਿਆਂਦੇ ਤੇ ਅੱਜ?
ਨਹੀਂ ਲਿਆਂਦਾ, ਮੱਝ ਲਿਆਂਦੀ ਫੇਰ।
ਅੱਛਾ ਅੱਛਾ, ਵਪਾਰ ਵਾਸਤੇ ਹੀ।
ਹਾਂ, ਅਜੇ ਅਜੇ ਬਣਿਆ ਨਹੀਂ ਜਾਣ ਜੂਨ ਦਾ, ਤੇ ਮੈਂ ਕਿਹਾ ਚੱਲ ਇੱਕ ਅੱਧੀ ਲੈ ਆਉਂਦੇ ਹਾਂ।
ਠੀਕ ਹੈ ਠੀਕ ਹੈ।
ਹਾਂਜੀ।
ਸੋ ਫਿਲਹਾਲ ਦੋਸਤੋ ਜਿਹੜੀ, ਹਾਂਜੀ ਹਾਂਜੀ,
ਭੈਣ ਭਰਾ ਭੈਣ ਭਰਾਵਾਂ ਦੇ ਫੋਨ ਆਏ ਸਾਰਿਆਂ ਦੇ ਕਿ ਲਿਆ ਕੇ ਦਿਓ, ਤੇ ਮੈਂ ਕਿਹਾ ਕੋਈ ਗੱਲ ਨਹੀਂ।
ਠੀਕ ਹੈ ਜੀ। ਤੇ ਕਰੀਏ ਸਟਾਰਟ। ਸੂਆ ਕਿੰਨਵਾਂ ਸੂਈ ਹੈ ਫਿਰ?
ਤੀਜਾ ਸੂਆ ਹੋਊ ਬਾਈ।
ਹੂੰ ਦਿਨ
ਦਿਨ ਦਸ ਬਾਰਾਂ ਪੰਦਰਾਂ ਹੋ ਗਏ ਹੋਣਗੇ।
ਹੂੰ ਬਾਰਾਂ ਤੋਂ ਪੰਦਰਾਂ ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ, ਠੀਕ ਹੈ ਜੀ।
ਹਾਂਜੀ।
ਆਹ ਜਿਹੜੀ ਮਗਰ ਫੀਮੇਲ ਕਾਫ ਆ, ਮਗਰ ਕੱਟੀ ਆ, ਪੰਦਰਾਂ ਕੁ ਦਿਨ ਦਾ ਤੁਸੀਂ ਸਮਾਂ ਮੰਨ ਸਕਦੇ ਹੋ, ਤੇ ਕੋਈ ਦੋ ਦਿਨ ਵੀਰਾਂ ਦਾ ਵੀ ਵੱਧ ਵੀ ਹੋ ਸਕਦੇ, ਘੱਟ ਵੀ ਹੋ ਸਕਦੇ ਆ, ਠੀਕ ਆ।
ਦੋ ਦਿਨ ਵੱਧ ਗਈ ਘੱਟ ਗਈ
ਤੇ ਆਹ ਜਿਹੜੀ ਬਿਲਕੁਲ ਤੁਸੀਂ ਮੱਝ ਦੇਖ ਰਹੇ ਹੋ, ਸੂਆ ਤੀਜਾ, ਠੀਕ ਆ। ਆਹ ਮੂੰਹ ਮੱਥੇ ਦੀ ਕੁਆਲਿਟੀ ਜਿਹੜੀ ਆ, ਫੇਸ ਕੁਆਲਿਟੀ ਆ, ਸਿੰਗਾਂ ਦੀ ਬਣਤਰ ਬਿਲਕੁਲ ਤੁਸੀਂ ਵੇਖੋਗੇ, ਪਿੱਠ ਪੁੜਾ ਵੇਖੋਗੇ ਦੋਸਤੋ ਤੇ ਹੈਵੀ ਬਾਡੀ weight ਦੀ ਹੈ, ਠੀਕ ਆ। ਬਿਲਕੁਲ ਭਾਰੀ ਸਰੀਰਕ ਬਣਤਰ ਆ, ਵਜਨ ਵੱਟੇ ਵਾਲੀ ਜਿਹੜੀ ਇਹ ਮੱਝ ਆ, ਪੂਰਾ ਵਜਨ ਲੋਡ ਆ। ਤੇ ਥਣ ਕੁਆਲਿਟੀ ਜਿਹੜੀ ਆ ਤੁਹਾਨੂੰ ਇੱਕ ਵਾਰੀ ਆ ਉਲਟ ਬਹਿਣੀ ਵਾਲੇ ਪਾਸਿਓਂ ਆਪਾਂ ਦਿਖਾ ਦਿੰਦੇ ਆ। ਆਹ ਦੇਖੋ ਜੀ, ਆਹ ਦੇਖੋ, ਠੀਕ ਹੈ ਜੀ। ਥਣ ਕੁਆਲਿਟੀ ਕਾਫੀ ਚੰਗੀ ਆ। ਅੱਛਾ ਪ੍ਰੇਮ ਭਾਈ, ਕਿੰਨਾ ਮਿਲਕ ਹੁਣ ਦੁੱਧ ਕਿੰਨਾ ਚੋ ਰਹੇ?
ਭਾਈ। ਦਸ ਕਿੱਲੋ ਗਿਆਰਾਂ ਹੋਊਗਾ, ਤੁਸੀਂ ਦਸ ਲਾਓ।
ਠੀਕ ਆ ਜੀ।
ਹਾਂਜੀ
ਮਤਲਬ ਕਿ ਜਿਹੜਾ ਐਨ ਬਿਲਕੁਲ ਠੰਡਾ ਕਰਕੇ ਦਸ ਹੋਊਗਾ।
ਹਾਂਜੀ, ਦਸ ਹੋਊਗਾ। ਕੋਈ ਵੱਧ ਘੱਟ, ਕੋਈ ਪਾਈਆ ਖੰਡ ਵੱਧ ਘੱਟ ਹੋ ਸਕਦਾ।
ਹੂੰ ਖੁੱਲ ਗਈ ਵੀਰ, ਠੀਕ ਹੈ।
ਹਾਂਜੀ।
ਦਸ ਕਿਲੋ ਜਿਹੜਾ ਦੋਸਤੋ ਹੁਣ ਤੁਸੀਂ ਮੌਕੇ ਤੇ ਮੰਨ ਕੇ ਜਿਹੜਾ ਸੌਦਾ ਕਰ ਸਕਦੇ ਹੋ। ਅੱਜ ਪੰਦਰਾਂ ਦਿਨਾਂ ਦੀ ਸੂਈ ਦੇ ਥੱਲੇ ਦਸ ਕਿਲੋ ਦੁੱਧ ਆ। ਥਣ ਕੁਆਲਿਟੀ ਆ ਕਰੋ ਚੈੱਕ ਜੀ।
ਇਹਨੂੰ ਘੁਮਾਵਾਂਗੇ।
ਐ ਲੰਮਾ ਤੋਰ ਦੋ, ਇਹਨੂੰ ਤੋਰ ਦੋ।
ਮੋੜ ਗਈ।
ਲਓ ਜੀ, ਠੀਕ ਆ। ਹਾਈਟ ਕੱਦ ਜਿਹੜਾ ਦੋਸਤੋ ਪੂਰਾ, ਠੀਕ ਆ। ਵੱਡੀ ਮੱਝ ਹੈਗੀ ਹੈ ਪੂਰੀ, ਵੱਡੀਆਂ ਮੱਝਾਂ ਦੀ ਤੁਸੀਂ ਗਿਣਤੀ ਕਰ ਸਕਦੇ ਹੋ। ਹਾਂਜੀ, ਲਓ ਜੀ, ਠੀਕ ਆ। ਤੇ ਸਕਿਨ ਵਾਈਜ਼ ਵੇਖੀਏ ਤਾਂ ਬਿਲਕੁਲ ਪਤਲੀ ਚਮੜੀ ਆ, ਬਿਲਕੁਲ ਬਰੀਕ ਚਮੜੀ ਦੀ ਆ, ਠੀਕ ਆ। ਬਾਕੀ ਅਡਰ ਕੁਆਲਿਟੀ ਕਾਫੀ ਖੂਬਸੂਰਤ, ਚੌਰਸ ਲੇਵਾ, ਠੀਕ ਹੈ ਜੀ। ਥਣ ਥੁਣ ਪੂਰਾ ਮੁੱਠੀ ਵਾਲਾ ਚੌਰਸ ਲੇਵਾ ਤੇ ਬਖਾਲਾ ਕਾਫੀ ਠੀਕ ਆ। ਲੈ ਜਾਓ, ਉਧਰ ਹੀ ਲੈ ਜਾਓ ਜੀ, ਚਵਾਈ ਕਰ ਦਈਏ, ਠੀਕ ਆ। ਮੱਝ ਪਸੰਦ ਆਊਗੀ ਦੋਸਤੋ, ਹੈਵੀ ਬਾਡੀ weight ਦੀ ਆ, ਭਾਰੀ ਸਰੀਰਕ ਬਣਤਰ ਆ ਤੇ ਵੱਡੇ ਕੱਦ ਕਾਠ ਦੇ ਵਿੱਚ ਆ।
ਚੋਣ ਵੇਖੋ ਭਾਜੀ, ਮੋਗਾ ਹੀ ਹੈ।
ਹਾਂ।
ਇਸੇ ਚ ਪਾਈ ਹੋ ਜੂਗੀ।
ਆਹੋ, ਥੋੜਾ ਜਿਹਾ ਕੱਢ ਲਈ ਜੀ।
ਹਾਂ,
ਕੱਢ ਲਈ ਥੋੜਾ।
ਕਰ ਲਓ, ਕਰ ਲਓ। ਹੂੰ ਹੂੰ ਬਿਲਕੁਲ ਜੀ, ਰੱਖ ਦਿਓ ਜੀ।
ਇੱਥੇ
ਠੀਕ ਹੈ। ਤੇ ਕਿੰਨਾ ਬਾਈ ਪ੍ਰੇਮ ਮੁੱਲ ਕੀ ਇਹਦਾ ਫਿਰ ਕਰਦੇ ਆ?
ਮੁੱਲ ਭਾਜੀ ਤਿਰਾਸੀ ਹਜ਼ਾਰ ਕਰਦੇ।
ਤਰਾਸੀ ਹਜ਼ਾਰ।
ਹਾਂਜੀ,
ਕੀ ਲੈ ਦੇ ਛੋੜ ਛੱਪਾ ਕਿੰਨਾ ਕਰੋਗੇ ਵਿੱਚੋਂ?
ਲੈ ਦੇ ਤੁਸੀਂ ਦੱਸ ਦਿਓ ਜੀ,
ਕਰ ਦਿਓ ਮਾਨਤਨ ਖੁੱਲ੍ਹਾ ਹੀ। ਠੀਕ ਹੈ ਜੀ, ਠੀਕ ਹੈ।
ਤੁਹਾਡੀ ਚਲਾ ਲੈਣੀ। ਠੀਕ ਹੈ ਭਾਜੀ,
ਛਿਹੱਤਰ ਹਜ਼ਾਰ ਦੀ ਜਿਹੜੀ ਹੈ ਦੋਸਤੋ ਵੀਰਾਂ ਦਾ ਵੀ ਆਪਾਂ ਇਹ ਮੱਝ ਦੇ ਦਾਂਗੇ, ਠੀਕ ਹੈ ਜੀ। ਪਚਾਸੀ ਹਜ਼ਾਰ, ਬਿਆਸੀ, ਤਰਾਸੀ ਹਜ਼ਾਰ ਜਿਹੜੀ ਡਿਮਾਂਡ ਆ, ਠੀਕ ਹੈ। ਸੋ ਬਾਕੀ ਆਓ ਵਿਜ਼ਿਟ ਕਰੋ, ਤਸੱਲੀ ਕਰੋ, ਦੋ ਟਾਈਮ ਚਵਾਈ ਕਰੋ, ਠੀਕ ਆ।
ਫੋਨ ਕਰਨ ਵੀਰ, ਕੋਈ ਗੱਲ ਨਹੀਂ, ਮਾਨਤਾਨ ਕਰ ਦਾਂਗੇ,
ਫੋਨ ਵੀਰਾਂ ਦਾ ਵੀ ਕਰੋ, ਮਾਨਤਨ ਕਰਾਂਗੇ ਜ਼ਰੂਰ।
ਮਾਨਤਾਨ ਕਰਾਂਗੇ ਭੈਣ ਭਰਾਵਾਂ ਦਾ, ਕੋਈ ਚੱਕਰ ਨਹੀਂ।
ਤੇ ਪ੍ਰੇਮ ਭਾਈ ਬੋਲੋ ਨੰਬਰ ਆਪਣੇ।
ਨੰਬਰ ਹੈ ਜੀ ਪਚਾਨਵੇਂ ਨੌ ਅਠਾਈ ਉੱਨੀ ਇੱਕ ਉਣਾਹਠ।
ਹਾਂਜੀ, ਠੀਕ ਹੈ ਜੀ। ਤੇ ਇੱਕ ਆਪਣੇ ਕੋਲ ਕਾਰ ਸੀ, ਉਹ ਵੀ ਦਿਖਾ ਦਈਏ ਜੋ ਗੱਡੀ ਜੀ।
ਹਾਂਜੀ
ਇੱਕ ਆਪਣੇ ਕੋਲੇ ਗੱਡੀ ਵਿਕਾਊ ਹੈ ਜੀ।
ਹਾਂਜੀ ਹਾਂਜੀ ਬਾਈ,
ਠੀਕ ਹੈ ਪ੍ਰੇਮ ਭਾਈ, ਤੇ ਕਿੰਨਾ ਮਾਡਲ ਦੱਸਿਆ ਸੀ ਗੱਡੀ ਦਾ?
ਗਿਆਰਾਂ ਮਾਡਲ ਜੀ।
ਗਿਆਰਾਂ ਮਾਡਲ ਆ, ਵੀ ਐਕਸ ਆਈ ਆ ਗਈ, Alto K ten।
ਹਾਂਜੀ ਹਾਂਜੀ, ਵੀ ਐਕਸ ਆਈ ਆ,
ਠੀਕ ਹੈ ਜੀ, ਠੀਕ ਹੈ। ਚੱਲੀ ਕਿੰਨੀ ਦੱਸਿਆ? ਚੱਲੀ ਕਿੰਨੀ ਹੈ ਆਪਣੇ ਕੋਲ ਗੱਡੀ?
ਸੱਤਰ ਪਝੱਤਰ ਡੇਢ ਕੁ।
ਸੱਤਰ ਪਝੱਤਰ ਹਜ਼ਾਰ। ਠੀਕ ਹੈ ਵੀਰ ਜੀ।
ਸੋ ਸੱਤਰ ਪਝੱਤਰ ਹਜ਼ਾਰ ਕਿਲੋਮੀਟਰ ਜਿਹੜੀ ਆ ਦੋਸਤੋ ਇਹ ਚੱਲੀ ਆ, ਠੀਕ ਆ। ਤੇ ਦਿੱਲੀ ਨੰਬਰ ਐਨ ਓ ਸੀ ਜਿਹੜੀ ਆ ਤੁਹਾਨੂੰ ਮਿਲ ਜਾਊਗੀ ਇਸ ਗੱਡੀ ਦੀ। ਸੋ ਚਾਹਵਾਨ ਵੀਰ ਤੁਸੀਂ ਸੰਪਰਕ ਕਰ ਸਕਦੇ ਹੋ। Alto K ten ਗੱਡੀ ਹੈ, ਠੀਕ ਹੈ ਜੀ। ਮਾਡਲ ਜਿਹੜਾ Alto K ten V X I petrol ਤੇ ਸੀ ਐਨ ਜੀ ਕਿੱਟ ਜਿਹੜੀ ਆ ਦੋਸਤੋ ਲੱਗੀ ਹੈਗੀ ਹੈ ਨਾਲ, ਠੀਕ ਆ।
ਤੀਹ ਪਲੱਸ ਐਵਰੇਜ।
ਤੀਹ ਪਲੱਸ ਜਿਹੜੀ ਐਵਰੇਜ ਆ ਸੀ ਐਨ ਜੀ ਤੇ ਹੈ ਜੀ।
ਹਾਂਜੀ।
ਤੇ ਪੈਟਰੋਲ ਤੇ ਕਿੰਨੀ ਕੁ ਦੇ ਜਾਂਦੀ ਹੈ ਜੀ?
ਪੈਟਰੋਲ ਤੇ ਵੀਹ ਬਾਈ।
ਵੀਹ ਬਾਈ ਦੀ, ਠੀਕ ਹੈ ਜੀ।
ਹਾਂਜੀ, ਵੀਹ ਕੁ ਦੀ।
ਬਾਕੀ ਸਰਵਿਸ ਵਗੈਰਾ ਸਾਰੀ ਡਨ ਆ ਜੀ?
ਸਭ ਕੁਝ ਹੀ ਓਕੇ ਹੈ ਜੀ।
ਠੀਕ ਹੈ। ਤੇਲ ਵਗੈਰਾ ਪੂਰਾ ਇੰਜਨ ਗੇਅਰ?
ਮੈਂ ਹਾਂਜੀ, ਬਾਹਰ ਜਾਣ ਕਰਕੇ ਸੇਲ ਕਰਨੀ, ਖੜੀ ਰਹਿਣੀ ਬਾਅਦ 'ਚ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਵਾਰੀ ਮੈਂ ਤੁਹਾਨੂੰ ਆਲ ਰਾਊਂਡ ਤੋਂ ਜਿਹੜੀ ਆ ਦੋਸਤੋ ਇਹਦੀ ਕੰਡੀਸ਼ਨ ਦਿਖਾ ਦਿੰਦਾ। ਕੰਡੀਸ਼ਨ ਕਾਫੀ ਸਾਫ਼ ਆ। ਬਾਕੀ ਥੋੜ੍ਹੇ ਬਹੁਤੇ ਸਕ੍ਰੈਚ ਜਿਹੜੇ ਤੁਹਾਨੂੰ ਵੈਸੇ ਦੋ ਹਜ਼ਾਰ ਗਿਆਰਾਂ ਮਾਡਲ ਦਾ ਥੋੜ੍ਹੇ ਬਹੁਤੇ ਨਜ਼ਰ ਆਉਣਗੇ, ਵੈਸੇ ਬਾਡੀ ਬਿਲਕੁਲ ਜਿਹੜੀ ਆ ਦੋਸਤੋ ਸਾਫ਼ ਪਈ ਹੈ, ਠੀਕ ਆ। ਤੇ ਆਹ ਟਾਇਰ ਟੱਪਾ, ਬਾਕੀ ਤੁਸੀਂ ਆਹ ਟਾਇਰ ਟੱਪਾ ਦੇਖ ਸਕਦੇ ਹੋ, ਠੀਕ ਹੈ ਜੀ। ਕੰਡੀਸ਼ਨ ਜਿਹੜੀ ਆ ਬਿਲਕੁਲ ਤੁਹਾਡੇ ਸਾਹਮਣੇ, ਦੋ ਹਜ਼ਾਰ ਗਿਆਰਾਂ ਮਾਡਲ ਆ, ਵੀ ਐਕਸ ਆਈ, ਠੀਕ ਹੈ ਜੀ। ਕੇਟਨ ਜਿਹੜੀ ਦੋਸਤੋ ਹੈਗੀ Alto K ten। ਤੇ ਚੱਲੀ ਚੁੱਲੀ ਕਿੰਨੀ ਕੁ ਹੈਗੀ ਹੁਣ?
ਚੱਲੀ ਆ ਭਾਈ ਪਝੱਤਰ ਕੁ ਦੇ ਹੇਠ ਖੇਡਣ, ਸੱਤਰ ਪਝੱਤਰ।
ਪਝੱਤਰ ਕੁ ਹਜ਼ਾਰ ਕਿਲੋਮੀਟਰ। ਠੀਕ ਹੈ ਜੀ, ਠੀਕ ਆ।
ਹਾਂਜੀ, ਮੈਂ ਬਾਹਰ ਜਾਣਾ ਕਰਕੇ ਵੇਚਣੀ, ਉਸ ਤਰ੍ਹਾਂ ਦੇ ਟੱਪੇ ਕਰਨੀ।
ਤੇ ਫੋਰਨ ਬਾਹਰ ਜਾਣ ਕਰਕੇ ਫਿਰ ਵੀ ਸੇਲ ਕਰਦੇ ਪਏ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਕੀਮਤ ਹੈਗੀ ਹੈ, ਮੁੱਲ ਕਿੰਨਾ ਕੁ ਹਾਂ ਨਾ ਜਿਹੜੀ ਵੀ ਦੇ ਦੇਣੀ ਵੀ ਉੱਥੋਂ ਕੁ ਤੱਕ?
ਹਾਂ ਨਾ ਜੀ, ਇੱਕ ਚਾਲੀ ਕਾ।
ਇੱਕ ਚਾਲੀ, ਠੀਕ ਹੈ।
ਹਾਂਜੀ।
ਦਿੱਲੀ ਨੰਬਰ ਆ ਵੈਸੇ, ਐਨ ਓ ਸੀ ਮਿਲ ਜੂਗੀ ਜੀ?
ਹਾਂਜੀ, ਮਿਲ ਜੂ।
ਐਨ ਓ ਸੀ, ਹਾਂਜੀ, ਠੀਕ ਹੈ ਜੀ,
ਐਨ ਓ ਸੀ ਉਹਨਾਂ ਦੇ ਨਾਂ ਕਟਵਾ ਕੇ ਦਾਂਗੇ।
ਠੀਕ ਹੈ ਜੀ। ਨੰਬਰ ਜਿਹੜਾ ਦੋਸਤੋ ਦਿੱਲੀ ਹੈ, ਠੀਕ ਹੈ। ਐਨ ਓ ਸੀ ਜਿਸ ਵੀਰ ਨੇ ਪਰਚੇਜ਼ ਕਰਨੀ ਹੈ, ਠੀਕ ਹੈ ਜੀ, ਉਹਦੇ ਨਾਮ ਤੇ ਵੀਰਾਂ ਦਾ ਵੀ ਕਟਵਾ ਕੇ ਦੇਵਾਂਗੇ ਐਨ ਓ ਸੀ, ਠੀਕ ਹੈ।
ਸੀ ਐਨ ਜੀ ਲੱਗੀ ਆ, ਸੀ ਐਨ ਜੀ ਕਿੱਟ ਲੱਗੀ ਜੀ, ਐਵਰੇਜ ਬਹੁਤ ਜੀ।
ਤੇ ਸੀ ਐਨ ਜੀ ਕਿੱਟ ਲੱਗੀ ਹੈ ਜੀ? ਹੂੰ, ਠੀਕ ਹੈ।
ਹਾਂਜੀ।
ਹੁਣ ਮੌਜੂਦਾ ਪੈਟਰੋਲ ਵੀ ਆ ਤੇ ਸੀ ਐਨ ਜੀ ਵੀ ਆ, ਠੀਕ ਹੈ।
ਸੀ ਐਨ ਜੀ ਤੀਹ ਪਲੱਸ ਦੀ ਐਵਰੇਜ ਹੈ।
ਤੀਹ ਪਲੱਸ ਦੀ ਐਵਰੇਜ ਆ, ਠੀਕ ਆ।
ਹਾਂਜੀ।
ਸੀ ਐਨ ਜੀ ਜਿਹੜੀ ਕਿੱਟ ਆ ਦੋਸਤੋ ਆਲਰੇਡੀ ਲੱਗੀ ਹੋਈ ਆ ਗੱਡੀ ਨੂੰ। ਤੇ ਬਾਕੀ ਪਝੱਤਰ ਹਜ਼ਾਰ ਅਪਰੋਕਸੀਮੇਟਲੀ ਜਿਹੜੀ ਆ ਪਝੱਤਰ ਹਜ਼ਾਰ ਚੱਲੀ ਆ। ਬਾਕੀ ਖੋਲ ਕੇ ਆਪਾਂ ਤੁਹਾਨੂੰ ਜਿਹੜੀ ਆ ਉਹ ਦਿਖਾਈ ਦਿੰਦੇ ਆ। ਦੇਖੋ ਜੀ, ਠੀਕ ਹੈ ਜੀ। ਸ਼ੀਟ ਕਵਰ ਤੁਸੀਂ ਵੇਖ ਸਕਦੇ ਹੋ ਬਿਲਕੁਲ ਸਾਫ। ਸਟਾਰਟ ਹੈ ਜੀ ਬਿਲਕੁਲ ਬੈਟਰੀ?
ਹਾਂਜੀ ਹਾਂਜੀ, ਕਰਦੀ ਸਟਾਰਟ।
ਹਾਂ, ਕਰ ਸਟਾਰਟ ਕਰ ਦਿਓ। ਬੋਨਟ ਚੱਕ ਦਿਓ ਪ੍ਰੇਮ ਬਾਈ, ਬੋਨਟ ਚੱਕ ਕੇ ਦਿਖਾ ਦਿਓ। ਲਓ ਵੀ ਦੋਸਤੋ, ਬਿਲਕੁਲ ਸਾਇਲੈਂਟ ਜਿਹਾ ਇੰਜਣ ਹੈ, ਠੀਕ ਹੈ ਜੀ। ਕੰਡੀਸ਼ਨ ਤੁਸੀਂ ਆ ਵੇਖ ਸਕਦੇ ਹੋ ਇੰਜਣ ਦੀ ਕੰਡੀਸ਼ਨ। ਐਮਰੋਨ ਬੈਟਰੀ ਹੈ ਜੀ।
ਠੀਕ ਹੈ ਜੀ, ਇੱਕ ਲੱਖ ਚਾਲੀ ਹਜ਼ਾਰ ਡਿਮਾਂਡ ਆ। ਸੋ ਜਿਸ ਵੀਰ ਨੂੰ ਪਸੰਦ ਆਊਗੀ, ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਸੋ ਆਪਣਾ ਕੋਈ ਮਕੈਨਿਕ ਨਾਲ ਲਿਆ ਕੇ ਲਿਆ ਕੇ ਵੀ ਤਸੱਲੀ ਕਰ ਸਕਦੇ ਹੋ, ਹਰ ਇੱਕ ਐਂਗਲ ਤੋਂ, ਹਰ ਇੱਕ ਪੱਖ ਤੋਂ, ਠੀਕ ਹੈ। ਤੇ ਇਹ ਜਿਹੜੀ ਗੱਡੀ ਆ ਦੋਸਤੋ, ਵੀਰ ਪ੍ਰੇਮ ਦੇ ਕੋਲੇ ਵਿਕਾਊ ਆ। ਬਾਕੀ ਟਾਇਰ ਟੱਪਾ ਜਿਹੜਾ ਹੈਗਾ ਬਿਲਕੁਲ ਸੀ ਐਡ ਦੇ ਟਾਇਰ ਨੇ ਤੇ ਆਹ ਕੰਡੀਸ਼ਨ ਹੈਗੀ ਆ ਟਾਇਰਾਂ ਦੀ।